ਜਾਂ ਤੀ ਕੰਨ ਸਿੰਘ ਨੂੰ ਦੇਖਣੇ ਹੈਗੇ।
ਸਿੰਘਾਂ ਤੋਂ ਕਿਸੇ ਪਾਸੇ ਤੈਨੂੰ ਹੋਰ ਕਮੀ ਪੇਸ਼ੀ ਸਾਰੇ ਪਾਸੇ ਦੇਖ ਕੇ ਕੰਨਾ ਵੀ ਦੇਖ ਦੰਦ ਵੀ ਦੇਖ
ਸਿੰਘ ਥੋੜੀ ਲੈਣੇ ਸਿੰਘ ਲਾ ਲਾ ਭਾਈ
ਸਿੰਘ ਲਾ ਲੈ।
ਹਲੇ ਕਣੀਆਂ ਖੜੇ।
ਉਹ ਦੇਖੀ।
ਆ ਦੇਖ ਲੈ ਓਡੀ ਬੱਕਰੀ ਤੇਰੇ ਅੱਠ ਦੰਦ ਪੂਰੇ ਸੀ ਓਡੀ ਬੱਕਰੀ ਹਲੇ ਕਣੀ ਖੜੀ ਆ ਚਾਰ ਦੰਦ 'ਚ।
ਚੱਲ ਚੱਲ ਚੱਲ
ਉਹਦਾ ਗੱਡੀ ਭਾਈ
ਉਹ ਵੀ ਚੌਕੀ ਵੀ ਕੱਢ ਗਈ ਛੇ ਦੰਦ ਦੂਜੀ ਸੀਗੀ।
ਸਾਈ ਫੜਾਓ ਬਈ। ਇਹਨੇ ਇੰਨੀ ਰਹਿਣਾ ਚਾਹੇ ਜਿੰਨੀ ਮਰਜ਼ੀ ਚਾਹੇ ਅੱਠ ਕੱਢ ਲੈ
ਤੂੰ ਨਾ ਆਪਣਾ ਅੜੀ
ਚਾਹੇ ਅੱਠ ਕੱਢ ਲੈ ਹੁਣ ਇਹਨੂੰ ਕਿਹੜਾ ਲਮਕਣਾ ਪਿਆ ਉਹ ਛੱਡ ਖਾਣ ਤੂੰ ਉਹ
ਨਹੀਂ ਨਹੀਂ ਉਹ ਜਿਹੜੀ ਗੱਲ ਆ ਉਹ ਛੇ ਆ ਮੇਰੇ ਖਿਆਲ
ਛੱਡ
ਦੰਦ ਤਾਂ ਇੰਨੇ
ਛੱਡ
ਬੱਕਰੀ ਛੱਡ ਦੇ ਕੋਈ ਛੱਡ ਦੇ, ਛੱਡ ਦੇ
ਇਹ ਦੂਜੀ ਆ
ਛੱਡ ਦੇ ਬਾ ਬੱਕਰੀ ਜਾਣ ਦੇ।
ਥੱਲੇ ਕਿਵੇਂ ਦੇਖਾਂ ਓਏ
ਥੱਲੇ ਉਹ ਵੀ ਓਕੇ ਆ ਚਾਚਾ।
ਦੇਖ ਲੈ ਚੈੱਕ ਕਰ ਲੈ
ਧਾਰਾ ਮਾਰ ਕੇ ਦੇਖ ਧਾਰਾ ਮਾਰ ਕੇ ਦੇਖ ਸਾਰੇ ਦੇਖ ਚਾਚਾ ਹਲੇ ਮਾੜਾ ਮੋਟਾ ਧਾਰਾ ਦਿੰਦੇ ਨੇ ਦੋਨੋਂ ਚੋਕ ਦੇ।
ਚੈੱਕ ਕਰ ਲੈ ਚਾਚਾ ਥਾਣ ਦੇਖ ਥਾਂ ਉਰਲਾ ਥਾਣ ਦੇ
ਛਾਂਗ ਜੀ ਤਾਂ ਹੈਗੀ ਯਾਰ ਇਹਦੇ ਬਾਰੇ
ਨਹੀਂ ਨਹੀਂ, ਉਹ ਤਾਂ ਉੱਤੇ ਆ, ਉਹਦਾ ਨਹੀਂ ਉਹਦੀ ਛਾਂਗ ਨਹੀਂ ਬਈ।
ਉਹ ਸਾਂਗ ਨਹੀਂ ਹੈਗੀ ਆਏ ਸਾਂਗ ਨਹੀਂ ਹੈਗੀ
ਉਹਦੀ ਛਾਂਗ ਨਹੀਂ ਮੰਨੀ ਜਾਂਦੀ ਇਹ 2 ਮਹੀਨੇ ਦੀ ਹੈ ਦੋ ਤੋਂ ਉੱਤੇ ਹੋ ਗਈ 2 ਮਹੀਨੇ ਮੰਨ ਕੇ ਚੱਲ।
ਗੱਬਣ ਕਿੰਨੇ ਚਿਰ ਦੀ ਹੈ?
ਗਾਰੰਟੀ ਹੈ ਯਾਰ ਆਪਣੀ ਦੱਸ। ਜਿਹੜੀ ਫੰਡਰ ਹੈ ਫੰਡਰ ਕਹਿ ਕੇ ਦੇਵਾਂਗੇ ਠੀਕ ਹੈ।
ਗਾਰੰਟੀ ਭਾਈ ਤੈਨੂੰ ਬੱਕਰੀ ਵਾਪਸ ਹੋਊ ਯਾਰ
ਉਹ ਚਾਚਾ ਮੈਂ ਜਦ ਹੁਣ ਅੱਜ ਤੱਕ ਤੈਨੂੰ ਤਾਂ ਦੱਸ ਕਦੀ ਲੰਬਾ ਦਵਾਇਆ ਤੇ ਦੱਸ ਪਹਿਲੇ ਮੈਨੂੰ।
ਬੱਕਰੀ ਜੇ ਬੱਕਰੀ ਬੱਕਰੀ ਖਾਣ ਗਈ ਕੋਈ ਗਾਰੰਟੀ ਨਹੀਂ।
ਹਾਂ ਬਾਈ ਖਰਾਬ ਖੁਰਾਬ ਹੋ ਗਈ ਤੁਹਾਡੇ ਕੋਲ ਉਹ ਫਿਰ ਆਪਣੀ ਜ਼ਿੰਮੇਵਾਰੀ ਕਈ ਵੇਲੇ ਹੈ ਕਿ ਨਹੀਂ ਹਾਂ ਹਾਂ ਹਾਂ
ਖੜ ਜਾ ਖੜ ਜਾ ਇੱਕ ਮਿੰਟ। ਜੇ ਵੀਡੀਓ ਜੇ ਬੱਕਰੀ ਬੋਲਣ ਲੱਗ ਗਈ ਇਹਦੀ ਵੀਡੀਓ ਬਣਾ ਲਿਓ।
ਹਾਂ ਕੋਈ ਗੱਲ
ਕਈ ਵੇਲੇ ਬੱਚੇ ਖਰਾਬ ਕਰਦੀ ਹੈ।
ਅਸੀਂ ਭਾਈ ਤੈਨੂੰ ਕਿਰਾਇਆ ਤੋਂ ਲਾਵਾਂਗੇ।
ਹਾਂ। ਮੈਂ ਉਹੀ ਗੱਲ ਕਰਦਾ ਕਈ ਵੇਲੇ ਲੋਕ ਐ ਕਰਦਾ ਨਾ
ਹਾਂ ਕਿਰਾਇਆ ਦੇਖ ਲੈ ਨਾ ਤੇ ਬੰਦਾ ਬਹਿਣਾ ਦੇਖ ਲੈ
ਤੇਰੀ ਬੱਕਰੀ ਹੁਣ ਮੈਂ ਖੜ
ਟੱਕਰ
5000 ਕਿਰਾਇਆ
ਨਹੀਂ ਤੈਨੂੰ ਚਾਹੇ ਖੜ ਜਾ ਚਾਹੇ ਤੈਨੂੰ ਹੁਣ ਗੁੱਸਾ ਲੱਗੇ ਕਰਦਾ ਯਾਰ ਜੇ ਤੈਨੂੰ ਗੁੱਸਾ ਲੱਗੇ ਜੇ ਬੱਕਰੀ ਦਾ ਬੋਕ ਦੱਬ ਗਿਆ ਇਹ ਬਣਾਉਣਗੇ ਬੱਕਰੀ ਦੀ ਵੀਡੀਓ ਤੈਨੂੰ ਕਿਰਾਇਆ ਦੂਰ ਬਹੁਤ ਤੋਰੋ ਲੱਗੂ ਲੈ ਫੜਾਓ ਜੀ
ਟੁੱਕਰ ਮਾਰਦੀ ਹੈ ਬੱਕਰੀ ਖਰਾਬ ਕਰਦੀ ਹੈ ਮੈਲ ਮੂਲ ਸਾਫ਼ ਕਰਕੇ ਵੀਡੀਓ ਪਾਉਂਦੀ ਹੈ ਬੱਕਰੀ ਬੋਲੀ ਹੈ ਨਹੀਂ ਨਹੀਂ ਗੋਸੇ ਦੀ ਨਹੀਂ ਮੈਂ ਮੈਂ ਤੈਨੂੰ ਉਹੀ ਗੱਲ ਕਰਦਾ ਕਈ ਵੇਲੇ ਕੀ ਕਰਦਾ ਨਵੇਂ ਥਾਂ ਜਾਂਦਾ ਟੱਕਰ ਟੁੱਕਰ ਬੱਕਰੀ ਦੇ ਮਾਰਦੀ ਹੈ ਬੱਕਰੀ ਖਰਾਬ ਵੀ ਹੋ
ਆ ਫੜ ਟੱਕ ਜਾ ਮੈਂ ਛੱਡ ਗਈ ਨਹੀਂ ਛੱਡ ਗਈ ਯਾਰ
ਇਹ
ਜਾਂਦੀ ਹੈ ਠੀਕ ਹੈ।
ਜਿੱਥੇ ਵਾ ਸਾਈ ਫੜ ਚੱਲ ਕੱਲੀ ਰਹਿਣੀ ਹੈ
ਟੱਕਰ ਇਹ ਕੱਲੀ ਰਹਿਣੀ ਏ ਕੱਲੀ ਰਹਿਣੀ ਏ
ਇਹਦਾ
ਜਿੱਥੇ ਜਾਣੀ ਨਾ ਇਹ ਕੱਲੀ ਰਹਿਣੀ
ਇਹਨੇ
ਕੱਲੀ ਉਹਦਾ ਆਰਡਰ ਨੇ ਆ
ਹੈ
ਟੱਕਰ ਮਾਰਨ ਵਾਲੇ ਦੇਖਣਾ ਹੀ ਨਹੀਂ
ਫੜ
ਚੱਲ ਕੋਈ ਚੱਕਰ ਨਹੀਂ
ਅਸੀਂ
ਵੀਹ ਵਾਲੀ ਬੱਕਰੀ ਪਾ
ਨਹੀਂ ਮੈਂ ਪਹਿਲੇ ਨਹੀਂ ਮੋਲ ਕੀਤਾ ਚਾ ਤੂੰ ਹੁਣ
ਉਹ ਯਾਰ
ਪਸੰਦ ਹੈ ਤੇਰੇ ਪਸੰਦ ਹੈ
ਪਹਿਲੇ ਗਿਆ ਤਾਂ ਜਦ ਮਤਲਬ ਉਹ ਜਾਂ ਨਾ ਕਰੀ।
ਉਹ ਯਾਰ ਇਹਨੂੰ ਪਰਾਂ ਰੱਖ ਯਾਰ
ਦੇਖ ਲੈ ਤੂੰ ਦੇਖ ਲੈ ਬਾਕੀ ਨਿਗਾਹ ਮਾਰ ਲੈ
ਹੈਂ
ਪਤਾ ਕੀ ਹੈ ਨਹੀਂ ਨਹੀਂ ਮੈਂ ਇਹਨੂੰ ਕਹਿੰਦਾ ਮੈਂ ਪੁੱਛਦਾ ਕਿ ਮੈਂ ਪਸੰਦ ਹੈ ਬਾਅਦ ਚ ਨਾ ਕਹੀਂ।
ਹੈਂ?
ਹਾਂ ਹੁਣ ਦੇਖੋ ਵੀ ਚੀਜ਼
ਨਹੀਂ ਏ ਕਿਉਂ
ਫਿਰ ਸੌਦਾ ਹੋ ਜਾਵੇ ਫਿਰ ਬਾਅਦ ਚ ਕਹੂਗਾ ਮੈਂ ਨਹੀਂ ਲੈਣੀ ਯਾਰ ਪਸੰਦ ਨਹੀਂ ਹੈ
ਚੰਗੀ ਐ
ਹਾਂ
ਹਾਂ ਹੁਣ ਤਾਂ ਹੁਣ ਤੁਸੀਂ ਅੱਪਰ ਫਿਰ
ਉਹ ਹੁਣ ਦੇਖ ਲੈ।
ਨਹੀਂ ਨਹੀਂ।
ਕਹੋ ਤੂੰ ਠੀਕ ਨਹੀਂ ਦੇਣੀ ਕਿੰਨੇ ਫਿਰ ਉਹ ਦੱਸ ਦਿਓ ਹੁਣ ਯਾਰ
ਨਹੀਂ ਜੀ। ਤੂੰ ਪੱਕਾ ਦੱਸ ਦੇ ਉਹ ਬੱਕਰੀ ਦੱਸ।
ਉਹ ਗੱਭਣ ਕਰ ਦੇਣਾ ਉਹਨੂੰ ਬੱਕਰੇ ਨੇ।
ਉਹਨੇ ਆ ਬੱਕਰੀ ਬੋਲੀ ਹੋਈ ਸੀ ਇਹ
ਚਾਚਾ ਇਹ ਵੀ ਇਹ ਵੀ ਇੰਸ਼ੋਰੈਂਸ ਕਰਨੇ ਨੂੰ ਫਿਰਦਾ ਬੈਂਪਰ ਟੂ ਬੈਂਪਰ।
ਉਹ ਯਾਰ ਤੂੰ ਐ ਯਾਰ ਬੱਕਰੇ ਨੇ ਇੱਕ ਲੈਣੀ ਆ ਕੌਂਦੇ ਰਾ ਕਰੀ ਜਾਂਦਾ ਯਾਰ
ਉਹ ਚਾਚਾ ਫਿਰ ਇੱਕ ਲੈਣੀ ਹੈ ਫਿਰ ਪੈਸੇ ਵੀ ਲਾ ਹੁਣ
ਕਿੰਨੇ ਦੀ ਕਹਿੰਦਾ ਤੂੰ ਯਾਰ?
30 ਦੀ ਕਹੀ ਆ ਤੈਨੂੰ ਹਜ਼ਾਰ ਘੱਟ ਦੇ ਦੇ ਹੋਰ ਦੱਸ।
ਇੰਨੇ ਥੱਲੇ ਆ ਜਾ 25 ਥੱਲੇ ਆ ਜਾ
ਥੱਲੇ ਆ ਜਾ ਚਾਰ ਦੰਦ ਪਾਠੇ ਇਹ ਕਿਹੜੀ ਬੁੱਢੀ ਆ ਦੱਸ।
ਥੱਲੇ ਆ 25 ਥੱਲੇ ਆ।
ਰੰਗਬਾਜ ਬੱਕਰੀ ਆ ਕਿਸੇ ਪਾਸੇ ਘਾਟਾ ਦੱਸ।
ਰੰਗ ਨੂੰ ਗੱਲੇ ਨੂੰ ਕਰਨਾ ਯਾਰ ਪੈਸੇ ਨੀ ਰੰਗ ਵਾਲੇ ਹੈਗੇ ਯਾਰ।
ਹੈ ਕਿ ਨਹੀਂ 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 ਕਿਉਂ ਨਹੀਂ ਰੰਗ ਨਹੀਂ ਹੈ ਇਹ
ਇਹ ਚ ਵੀ ਕਈ ਰੰਗ ਆ ਯਾਰ ਇਹ ਤਾਂ
ਇਹ ਕਿਹੜਾ
ਲੋਟ ਵੀ ਉਹੀ ਰੰਗ ਦਾ ਦਿੱਤਾ ਤੈਨੂੰ ਤਾਂ ਹੀ ਅਸੀਂ
ਇਹ ਰੰਗ ਤੇ ਇਹ ਰੰਗ ਇਹ ਰੰਗ ਤਾਂ ਡੇਲੀ ਆਉਣਾ ਜਾਣਾ ਇਹ ਕਦੀ ਕਦੀ ਆਉਣਾ।
ਜਾਂ ਤੂੰ ਆ ਯਾਰ ਵੀ ਕਿੰਨੇ ਸਹੀ ਕਿੰਨੇ ਪਾਉਣੀ ਯਾਰ ਹੁਣ ਯਾਰ ਛੱਡ ਗਾਰੇ ਇਹ ਗੱਲਾਂ ਯਾਰ।
ਹਾਂ ਤੂੰ ਪੱਕਾ ਦੱਸ ਦੇ ਬਸ। ਗੱਲ ਖਤਮ।
ਆਪਦੀ ਲਾ ਲਿਆ ਕਰ ਪ੍ਰੇਮੀ
ਪੱਕਾ ਯਾਰ ਹਾਂ ਬਸ ਇਹ ਗੱਲ ਹੈ।
ਇੱਕੀ ਹਜ਼ਾਰ ਦੀ ਪਾ ਯਾਰ।
ਨਹੀਂ ਪੈਣੀ ਚਾਚਾ। ਇੱਕੀ ਦੀ ਵੀ ਨਹੀਂ 25 ਤੋਂ ਇਹ ਉੱਪਰ ਜਾਣਾ ਪੈਣਾ ਚਾਚਾ।
ਯਾਰ ਮਹਿੰਗੀ ਪੈਂਦੀ।
ਹਾਂ।
ਨਾ ਨਾ ਫਿਰ ਤਾਂ
25 ਦੇ ਉੱਪਰ।
ਨਾ ਨਾ
ਫੇਰ ਨਹੀਂ ਰਹਿਣ ਦੇ
ਨਾ ਨਾ ਫਿਰ ਫਿਰ ਨੀ।
ਫਿਰ ਮੈਂ ਫੇਰ ਦਾ ਫਾਇਦਾ ਫਾਇਦਾ ਕੀ ਮੈਂ ਰੌਲਾ ਪਾਇਦਾ
ਫਿਰ ਤਾਂ ਰਹਿਣ ਦੇ ਹਾਂ ਐਵੇਂ।
ਦੇਖ ਓਏ ਰਮਜਾਨ।
ਜਿਹਦਾ ਆਵੇ
ਹੋਰ ਦੇਖ ਲਓ ਫਿਰ ਕਿਆ ਫਾਇਦਾ ਟਾਈਮ ਖਰਾਬ ਕਰਕੇ ਉਹਦਾ
ਨਹੀਂ ਪੈਂਦੇ ਯਾਰ ਇਹ ਪੱਟ ਪੱਠ ਹੈ ਯਾਰ ਇਹ ਬੱਕਰੀ ਥੋੜੂ ਹੈ ਯਾਰ ਇਹ ਹਲੇ ਪੱਠ ਹੈ ਹਾਂ
ਉਹ ਟਾਈਮ ਫੇਰ ਚਾਚਾ ਫਿਰ ਕਾਹਨੂੰ ਟਾਈਮ ਵੇਸਟ ਕਰਦੇ ਜੇ ਛੱਡ ਪਰੇ
ਆਇਓ ਆ ਲਾ ਲਓ ਵੀ ਮੈਂ ਕਿ ਨਾਲ
ਚਲੋ ਕੋਈ ਨਹੀਂ ਹੋਰ ਦੇਖ
ਆ ਲਾਓ ਆਪਣਾ ਜਗਾੜ ਜਗਾੜ
ਜਾਂਦੀ ਐ।
ਹਾਂ।
ਦਾ।
ਆ ਜਾ ਚੱਲ ਹੁਣ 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 ਇਹਦਾ ਮੁੱਲ ਕੀ ਕਰਿਆ?
ਹਾਲਾ ਮੈਂ ਕਿੰਨੇ ਦੀ ਆ
25000।
15000 ਰੁਪਿਆ।
ਨਹੀਂ।
ਉਰੇ ਆ, ਉਰੇ ਆ, ਉਰੇ ਆ, ਉਰੇ ਆ। ਇੱਕ ਜਣਾ ਆਜੋ ਕਿਹੜਾ ਹੁੰਦਾ ਉਹ ਜੱਗੀ ਤੂੰ ਆ ਜਾ ਫਿਰ, ਇਹ ਬਾਈ ਕਹਿੰਦਾ ਛੱਡ।
ਨਾ ਨਾ ਮੈਂ ਪਕਾਵਾਂ ਹੈ
ਚਾਚਾ ਯਾਰ ਤੇਰੇ ਨਾਲ ਮੂਵੀ ਬਣਾਉਣੀ ਹੈ ਯਾਰ ਅਸੀਂ ਦੇਖਿਆ ਤਾਂ ਤੈਨੂੰ ਠੀਕ ਆ
ਦੇਖੋ ਭਾਈ ਤੁਹਾਡੇ ਪਾਸ ਹੈਗੀ।
ਨਹੀਂ ਮਾਰਦਾ ਨਹੀਂ ਹੈਗਾ। ਸੱਟ ਮੈਨੂੰ ਪਤਾ ਬਾਈ, ਹੌਲੀ ਹੌਲੀ ਤੁਰਦਾ ਸੀ।
ਹਾਂ ਤਾਂ ਤੁਹਾਡੇ ਦਾ
ਮੂਵੀ ਦੇ
ਨਾ ਤੁਹਾਡੇ ਪਾਸ ਹੈ ਦੰਦ ਦਾ ਚਾਰ ਦੰਦ ਹੋ ਗਈ।
ਦੰਦ ਕੇ ਤੇ ਕਰੇਗਾ ਕਿੰਨੇ
ਚਾਰ ਦੰਦ।
ਲਓ ਜੀ
ਕੀ ਹੈ ਕਿ ਚਾਰ ਹੈ?
ਚਾਰ ਚਾਰ
ਚਾਰ ਹੈ ਕਹਿੰਦਾ ਦੰਦ ਹੀ ਪੜਵਾ ਅੱਗੇ ਬੱਕੀ ਦੇ।
25 ਮੰਗਦਾ।
25000 ਰੁਪਏ ਮੰਗਿਆ
ਗੱਬਣ ਕਿੰਨੇ ਮਹੀਨੇ ਦੀ ਹੈ?
ਗੱਬਰ ਦੇ ਦੱਸਣਗੇ ਬਾਈ ਜਿਹਦੀ ਬੱਕਰੀ ਹੈ।
ਜੱਗੀ ਕਿੰਨੇ ਟਾਈਮ ਦੀ ਕੱਪੜਾ ਓਏ?
ਕਿੱਥੇ ਮੁੰਡਾ ਦੀਦਾ ਨਹੀਂ ਮੰਨਦਾ। ਮਹੀਨਾ ਕਾ ਮਹੀਨਾ ਲੈ ਜੂ?
ਹਾਂਜੀ। ਹਾਂ, ਮਹੀਨਾ ਇੱਕ।
ਦੇਣੀ ਕਿੰਨੇ ਨੇ ਯਾਰ?
ਤੁਸੀਂ ਦੱਸ ਦਿਓ, ਮੈਂ ਤਾਂ ਮੰਗ ਲਈ।
ਮਤਲਬ 15000 ਰੁਪਏ ਲਾਇਆ।
ਨਹੀਂ, ਘੱਟ ਹੈ।
ਇਹ ਸੋਲਾਂ ਦਾ ਫੜ ਇਹ ਘੱਟ ਹੈ।
ਨਹੀਂ ਨਹੀਂ
ਐਂਡੀ ਦੱਸ ਨਾ ਕਿੰਨੇ
ਨਹੀਂ ਠੀਕ ਹੈ ਫਿਰ ਆ ਫੜ।
ਨਹੀਂ ਨਹੀਂ।
ਦੇਣੀ ਕਿੰਨੇ ਨੇ ਫਿਰ ਤੂੰ ਇਹਨੂੰ ਦੱਸ ਦੇ ਹੁਣ।
23000 ਦੀ ਲੈ ਜਾ।
ਯਾਰ 20000 ਦਾ ਮੈਂ ਤੂੰ ਯਾਰ ਮੈਨੂੰ ਪਤਾ 20000 ਦਾ ਯਾਰ 20 ਦੇ ਖੜੇ ਨਹੀਂ ਸਾਰੇ ਯਾਰ।
ਨਹੀਂ, 20 ਤੋਂ ਤਾਂ ਉੱਪਰ ਜਾਊਗੀ।
ਨਹੀਂ ਸਾਨੂੰ ਪਤਾ ਬਾਈ, ਸਾਨੂੰ ਸਾਰਾ ਪਤਾ ਇਹ ਕੰਮ ਦਾ। ਸਾਡੇ ਆਇਆ 20 ਤੋਂ ਜੇ ਤੇਰੀ ਬੱਕਰੀ ਹੁਣ ਵੇਚ ਦੇਣਾ ਯਾਰ।
ਨਹੀਂ ਥੱਲੇ ਨਹੀਂ
ਨਹੀਂ ਤੇ ਲੱਗ ਕਿੰਨੇ ਨਾਲ
ਅੱਗੇ ਸੇ ਲੈ ਕੇ ਤੂੰ ਚਾਰ ਪੰਜ ਪੰਜ ਬੱਕਰੀਆਂ ਲੈਤੇ ਨਾ ਅੱਜ।
ਕੋਈ ਗੱਲ ਨਹੀਂ।
ਥੱਲੇ ਆ ਕੇ 20 ਤੋਂ ਗੱਲ ਕਰ ਲੈ, ਆ ਫੜ।
ਨਹੀਂ, 20 ਤੋਂ ਥੱਲੇ ਨਹੀਂ ਹੋਣੀ।
ਹੈਂ?
ਨਹੀਂ।
ਹੋਰ ਕਿੱਥੇ ਹੋ ਫਿਰ?
ਕਹਿ ਤਾਂ ਦਿੱਤਾ, ਮੈਂ ਤਾਂ 2000 ਹੋਰ ਘਟਾਤਾ।
ਉਹਨਾਂ ਮੱਥਾ ਮੱਥਾ ਮਾਰਨਾ ਹੈ।
ਪੱਠ ਵੀ ਵਧੀਆ।
ਪੈਸੇ ਨਹੀਂ ਵਧੀਆ?
ਪੈਸੇ ਵੀ ਵਧੀਆ, ਪਰ ਪੱਠ ਵੀ ਵਧੀਆ।
ਪੈਸੇ ਵਧੀਆ ਨਹੀਂ?
ਹਜੇ ਵਧੀਆ ਨਹੀਂ।
ਚਲੋ ਭਾਈ ਤੁਹਾਡੇ ਦਾ ਵਧੀਆ ਫਿਰ ਹੁੰਦੇ ਨਹੀਂ ਹੈਗੇ ਉਹ ਕਹਿੰਦਾ ਮੈਂ 20 ਤੋਂ ਉੱਪਰ ਤੇ ਹੁੰਦਾ ਨਹੀਂ।
ਉਹ ਹੋਊਗਾ ਥੱਲੇ, ਤੂੰ ਲਾ ਤਾਂ ਸਹੀ ਮਾੜਾ ਜਾ।
ਕੈਮਰੇ ਵਾਲੇ ਦਾ ਦਾਲੇ ਦਾਲੇ ਫੜ ਬਾਈ ਫੜ
ਦੱਸੋ ਜੀ, ਦੱਸੋ ਕੋਈ ਨਹੀਂ
ਚੱਲ ਕੱਲ ਹੁਣ ਕੈਮਰਾ ਵਾਲੇ ਪੈਸੇ ਨਹੀਂ ਦਿੰਦੇ।
ਉਹ ਆ ਜਾ ਨੇੜੇ, ਕੋਈ ਨਹੀਂ ਚਾਚੇ ਨੇੜੇ ਆ ਜਾ ਲੈ ਨੇੜੇ ਆ ਗਿਆ ਸੱਟ ਵੱਜੀ
ਨਹੀਂ, ਹਟ ਜਾ। ਜਿਹੜੇ ਹੁਣ ਕੈਮ
ਸੱਟ ਵੱਜੀ ਹੋਈ ਐ ਇਹਦੇ, ਦੇਖ ਕੇ ਮਾੜਾ ਜਾ ਕਿਤੇ ਮੁੰਡੇ ਨੇ ਧੱਕਾ ਮਾਰਿਆ।
ਜਿਹੜੇ ਜਿਹੜੇ ਆ ਕੈਮਰਾ ਵਾਲੇ ਇਹਨਾਂ ਨੂੰ ਪੈਸੇ ਨਹੀਂ ਮਿਲਣੇ
ਇਹ ਕਿ ਧੱਕਾ ਧੁੱਕਾ ਨਾ ਮਾਰੀ।
ਕੋਈ ਨਹੀਂ ਕੋਈ ਨਹੀਂ ਨਾ ਧੱਕਾ ਨਹੀਂ ਮਾਰਦਾ ਮੈਂ ਤਾਂ, ਮੇਰੇ ਤਾਂ ਵੱਜੀ ਹੋਈ ਹੈ।
ਹਾਂ
ਚਾਚਾ ਥਾਪੀ ਉਹ ਮਾਰੂਗਾ ਧੱਕਾ ਨਹੀਂ ਮਾਰਦਾ।
ਆ ਫੜ ਮੋੜੀ ਨਾ।
ਇਹ ਵੀ ਦੋਨੇ ਹੱਥ ਕਰਦਾ ਓਏ।
ਜੇ ਜਾਇਜ਼ ਕਰੇਗਾ ਤਾਂ ਦੱਸ।
ਉਹ ਨਹੀਂ ਮਾਰਦਾ 16000 ਰੁਪਿਆ ਆ ਫੜ ਤਾਰਾਂ ਦੀ ਘੱਟ ਗਈ ਯਾਰ
ਹਾਂ ਨਹੀਂ ਹੋਣੀ।
17 ਦੀ ਜੱਗੀ।
17000 ਦੀ
ਨਹੀਂ ਹੋਣੀ।
ਉੱਚਾ ਹੁੰਦਾ ਤੈਨੂੰ।
ਹੈਂ
ਸੁਣਾਈ ਨਹੀਂ ਦਿੰਦਾ ਉਹਨੂੰ ਢੰਗ ਨਾਲ
ਤੂੰ ਤੂੰ ਹੀ ਆਇਆ ਉਰੇ ਆਇਆ। ਇਹ ਰਾਹ ਦੇ ਦੇ ਯਾਰ
ਨਹੀਂ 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 ਬਾਈ ਨਹੀਂ।
22000 ਦੀ ਲੈ ਜਾ।
ਨਾ ਬਈ ਉਹਨਾਂ ਨੂੰ ਪਤਾ ਕਿੱਥੇ ਜਾ ਕੇ ਯਾਰ ਉੱਥੇ ਹੁੰਦੀ ਜਾਂਦੀ ਨਹੀਂ। ਥੱਲੇ ਆ ਜਾ।
ਨਹੀਂ ਹੋਣੀ ਥੱਲੇ
ਥੱਲੇ ਆ ਥੱਲੇ।
ਨਹੀਂ ਜੀ ਹੁੰਦੀ ਨਹੀਂ।
ਯਾਰ ਬੱਕਰੀ ਦਾ ਜਾਉ ਬੱਕਰੀ ਦਾ ਕੀ ਲੋਕ ਨੇ ਯਾਰ ਯਾਰ ਦਸ ਹਜ਼ਾਰ ਦਾ ਕਾਹਨੂੰ ਮੋੜਨਾ ਯਾਰ
ਮੈਂ ਐਂਡੀ ਦੱਸਿਆ ਕੋਈ ਵੱਧ ਨਹੀਂ ਮੰਗੇ ਤੂੰ ਤੋਂ।
ਦੱਸੋ।
ਮੰਗ ਲਾ ਵਾਧੂ ਹੈਗੜਾ ਲਈ ਜਾਂਦੇ ਨੇ।
ਹਾਂ ਦੁਬਾਰੇ ਮੰਗ ਲਾ
ਦੁਬਾਰੇ ਮੰਗ ਲੈ।
ਚਲ ਉਹ ਤਾਂ ਕੋਈ ਗੱਲ ਨਹੀਂ।
ਤੂੰ ਵੀ ਲਾ ਦੇ ਪੱਕੇ ਯਾਰ।
ਆ ਫੜ ਯਾਰ ਦੇਣੀ ਹੁੰਦੀ ਇੰਨੀ ਨਾ ਸੀ ਯਾਰ ਆ
ਪੱਕਾ ਨਹੀਂ
ਹਾਂ
ਫੜ ਯਾਰ ਅਠਾਰਾਂ ਹਜ਼ਾਰ ਦੀ ਪੱਠ ਦੇ ਯਾਰ।
ਨਹੀਂ ਹੋਣੀ ਨਹੀਂ ਹੋਣੀ
ਚੱਲ ਦੇ ਦੇ ਹੁਣ ਤਾਂ ਬਹੁਤ
ਹੋਰ ਤਾਂ ਬਹੁਤ ਲੱਗੇ
ਕੋਈ ਗੱਲ ਨਹੀਂ।
ਲਿਖਾਈ ਸਾਡੀ ਐ
ਓਏ
ਨਹੀਂ ਹੋਣੀ ਨਹੀਂ
ਕਰਦਾ ਜਾਂ ਅਠਾਰਾਂ ਹਜ਼ਾਰ ਰੁਪਈਆ।
ਨਹੀਂ ਹੋਣੀ ਨਹੀਂ ਮਹਿੰਗੀ ਲਈ ਆ।
ਤੂੰ ਬਾਹਰ ਆ ਹੁਣ ਫਾਲ ਬਾਬਾ
ਬਾ ਫਿਰ ਕੋਈ ਗੱਲ ਨਹੀਂ ਜੇ ਮੈਂ ਲਿਆ ਹੋਇਆ ਕੋਈ ਗੱਲ ਨਹੀਂ।
ਰੁੱਖਾ ਬੋਲਦਾ ਯਾਰ। ਦੇ ਦੇ ਪਟਕਾ ਨੂੰ ਮੋੜਦਾ ਬੈਰੀਆ।
ਉਹ ਨਹੀਂ ਮਹਿੰਗੀ ਲਈ ਆ
ਕਹਿ ਕੇ ਤਾਂ ਮੋੜ ਕੁਛ ਉਹਨਾਂ ਨੂੰ।
ਆਹ।
ਕਹਿ ਤਾਂ ਦਿੱਤਾ 22000 ਦੀ।
ਬਾਈ ਤਾਂ ਸੁਣ
ਬਾਈ ਦਾ ਮੈਨੂੰ ਪਹਿਲੀ ਪਤਾ ਲੱਗ ਜੂ ਬਾਈ ਦਾ ਯਾਰ।
ਚੱਲ ਛੱਡ ਜਾ ਤੇਰਾ।
ਚੱਲ ਕੋਈ ਨਹੀਂ।
ਓਏ ਆ ਫੜ ਯਾਰ ਲੈਣ ਨੂੰ ਦੇ ਯਾਰ ਫੜ ਯਾਰ।
ਕਿਉਂ ਮੋੜਦਾ
ਲਾ ਦੇ ਲਾ ਲਾ
ਇੱਕ ਮਿੰਟ ਖੜ ਜਾ ਖੜ ਜਾ ਖੜ ਜਾ ਆ ਫੜ ਯਾਰ ਦੇਣੂ ਦੇ ਯਾਰ ਫੜ ਦੇ ਯਾਰ।
ਆ ਲੈ ਕਿੰਨੇ ਦੀ?
ਸਾਢੇ ਅਠਾਰਾਂ ਦੀ
ਸਾਢੇ ਅਠਾਰਾਂ ਦੀ
ਨਹੀਂ ਨਹੀਂ ਹੋਣੀ ਨਹੀਂ
ਰੱਖ ਲੈ 19000 ਦੀ ਓਏ
ਓਏ ਬਾ ਠੀਕ ਆ ਓਏ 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 ਹੈਲੋ
ਪੈਸੇ ਫੜੋ ਯਾਰ ਰੱਖ ਲੈ ਹੁਣ ਉਹ ਹੁਣ ਨਾ ਮੋੜ ਨਾ ਮੋੜ
ਓਏ ਓ ਬਾਈ ਓਏ।
ਬਾਈ ਇੱਕੋ ਹੀ ਕਹਿਣੀ ਆ ਲਿਜਾਣੀ ਲੈ ਜਾਓ ਨਹੀਂ ਲੈ
ਨਾ ਨਾ ਵੀਹ ਵੀਹ ਦੀ
ਓਏ
ਜਾਣੀ
ਨਾ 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 ਨਾ
ਮੇਰੀ ਗੱਲ ਤਾਂ ਸੁਣ ਲਾ।
ਨਾ ਲਿਓ ਵੀਹ ਦੀ ਨਹੀਂ ਲੈ ਜਾਣੀ ਨਾ ਲਿਓ 21000 ਦੀ ਹੋ।
ਓਏ।
ਰਹਿਣ ਦੇ।
ਕਹੀ
ਕਾਹਨੂੰ ਯਾਰ ਸੌਦਾ
ਇਹ ਤਾਂ ਹਮਾਰਾ ਫੜਾ ਇੱਧਰ ਦੇ ਦੇ ਪੈਸੇ।
ਨਹੀਂ ਹੋਣੀ।
ਓਏ ਦੇ ਦੇ।
ਉਹ ਨਹੀਂ ਯਾਰ
ਇਹ ਜਿੰਨੇ ਕਹੇ ਨੇ ਅਸੀਂ ਭਾਈ ਦੇ ਨੇ ਬੰਦੇ ਭਾਈ ਦੇ ਨੇ
ਉਹ ਦੇ ਦੇ ਯਾਰ। ਕਿੰਨੇ ਕਹਤਾ 19 ਕਹਤਾ
ਉੱਨੀ ਹਜ਼ਾਰ
ਲੈ ਜਾ ਲੈ ਜਾ ਲੈ ਜਾ। ਪੈਸੇ ਗਣਾਓ ਗਣਾਓ ਪੈਸੇ ਪੈਸੇ ਗਣਾਓ
ਹੋ ਗਈ
ਆਪੇ ਕਾਹਨੂੰ ਕੋਈ ਉੱਨੀ ਹਜ਼ਾਰ ਦੀ ਹੋਈ ਹੈ
ਦਿਓ ਪੈਸੇ ਪੈਸੇ ਦੇ ਦਿਓ ਪੈਸੇ।
ਲੈ ਗੂਗਲ ਪੇ ਨੰਬਰ ਦੇ।
ਪ- ਪ- ਪੈਸੇ ਪਵਾ ਕਰਾ ਬਣਾ ਅੱਜ
ਗੂਗਲ ਪੇ ਦਾ ਉਹਦਾ ਹੀ ਚੱਲਦਾ
ਕਰਾ ਲਓ ਪੈਸੇ ਕਰਾ ਲਓ ਬਾਈ
ਆ ਜਾ ਆ ਜਾ ਬਾਈ ਆ ਜਾ ਪੈਸੇ ਪਵਾ ਆਪਣੇ
ਮਿੰਟ ਮਾਰ ਪੈਸੇ ਪਵਾ ਲਓ ਹੁਣ।
ਗੂਗਲ ਪੇ ਓਏ।
ਵੀਰੇ।
ਐ ਨੀ ਕੈਸ਼ ਪੂਸ਼ ਨਾ ਕੱਢ ਲਵੇ।
ਕੈਸ਼ ਵਾਲਾ ਕੰਮ ਹੀ ਨਹੀਂ ਯਾਰ ਮੈਂ ਕਿੱਥੇ ਪੁੱਛਣਾ ਸੀ ਭੈਣ ਚੋ 200 ਕਿਲੋਮੀਟਰ
ਬੱਕਰੇ ਅਸੀਂ 50 ਲੈ ਲਈਆਂ ਅਸੀਂ 50 ਬੱਕਰੇ ਖਰੀਦੇ ਸੀ ਪਹਿਲਾਂ।
ਚੱਲ ਦੇ ਦੇਣੇ ਆ ਨੰਬਰ ਕੋਈ ਨਹੀਂ
ਲਿਆਓ ਦਿਓ ਦਿਓ ਫਿਰ ਪਵਾ ਲਓ।
ਕਿੱਧਰ ਦਾ ਆਪਣਾ ਚੇਲਾ? ਇਹਦੇ ਬੱਕਰੇ ਕਾਊਂਟਰ ਕਰ।
ਆ ਉਰੇ ਖੜਾ ਲੈ ਜਾਣੀ ਉਹ ਕਰ ਲੈ ਲੈ ਜਾਣੀ ਬਾਈ ਨੇ ਲੈ ਜਾਣੀ ਕੋਈ ਚੱਕਰ ਨਹੀਂ ਤੂੰ ਪੈਸੇ ਪਵਾ ਆਪਦੇ
ਉਰੇ ਯਾਰ ਇਹ ਕਾਊਂਟਰ ਕਰ ਲੂੰ ਕੋਈ ਨਹੀਂ। ਪੈਸੇ ਪਵਾ ਕੇ।
ਬੜੀ ਤਾਰਾ ਮਾਰਨੀ ਮਾੜੀ ਥੋੜੀ ਬੱਕਰੀ।
ਬਾਈ।
ਲੈ ਮਾਰ।
ਆ ਨੰਬਰ ਦਓ ਬਾਈ ਓਏ।
ਫੜ ਕੇ ਰੱਖ ਲੱਤ ਜੀ ਤੈਂ ਇੱਕੋ ਜਿਹੇ ਹੋ ਗਏ ਚਾਚੇ ਜਿਹੜਾ ਦੋਵੇਂ
ਬਸ ਬਸ ਛੱਡ ਦੋ ਯਾਰ।
ਪੀਪਾ ਕੱਢ ਦੇ ਦੋ ਤਰ੍ਹਾਂ ਦਾ।
ਆ ਮੂਰੇ ਕਿੱਲ ਫਸਿਆ ਹੋਇਆ
ਕੋਈ ਨਹੀਂ ਕੋਈ ਨਹੀਂ
ਉਹ ਕੋਈ ਨਹੀਂ
ਆ ਦੇਖੋ ਜੀ
ਹਾਂ ਠੀਕ ਹੈ।
ਆਪਾਂ ਠੱਗੀ ਨਹੀਂ ਕਿਸੇ ਮਰਵਾਉਣੀ ਹੈਗੀ ਗਾਹਾਂ ਜਾ ਕੇ ਥੋੜੇ ਕਰਮ ਨੇ
ਦਿਓ ਗੂਗਲ ਪੇ ਨੰਬਰ
ਦੋ ਜੀ ਦੋ ਕਰਾ ਟਾਈਮ ਲਾਓ
ਦਈ ਆ ਜਾ ਬਾਈ ਹੈ
ਉਧਰ ਵਗ ਜਾ ਬਾਈ ਉਹਦੇ ਕੋਲ ਵਗ ਜਾ।
ਡਾਂਗਾ ਚੱਕੀ ਖੜੇ ਸਾਰੇ
ਉਧਰ ਵਗ ਜਾ ਨੰਬਰ। ਉਹਦੇ ਕੋਲ ਉਹ ਗਾ ਲੰਘ ਜਾ ਉਧਰ ਹੀ।
ਉਹ ਤਾਂ ਉਹਨੇ ਤੁਰਿਆ ਜਾਂਦਾ ਚਾਚਾ।
ਲੈ ਵੀ ਆਹ ਬੱਕਰੀ ਦਵਾਤੀ ਬਾਈ 19000 ਦੀ।
ਵੀ ਆਹ ਦੋਨੀ ਹੰਡੀ ਕੋਲ ਖੜੇ ਬਣੇ ਖੜੇ।